ਤਾਂ ਬੀਤੇ ਦਿਨੀ ਮੌਨਸੂਨ ਨੇ ਆਪਣਾ ਕਹਿਰ ਦਿਖਾਇਆ ਸੀ, ਭਾਰੀ ਤਬਾਹੀ ਹੋਈ ਸੀ, ਬੱਦਲ ਫਟੇ ਸੀ ਔਰ ਕਿੰਨੇ ਹੀ ਲੋਕ ਲਾਪਤਾ ਹੋ ਗਏ ਸੀ। ਹਾਲਾਂਕਿ ਅ, ਅਧਿਕਾਰਕ ਤੌਰ ਤੇ ਕੋਈ ਪੁਸ਼ਟੀ ਨਹੀਂ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਸੀ ਕਿ ਛਿਆਲੀ ਤੋਂ ਵੱਧ ਲੋਕ ਨੇ ਜਿਹੜੇ ਲਾਪਤਾ ਹੋਏ ਸੀ। ਦਰਅਸਲ ਜੋ ਤਸਵੀਰ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਸਕਦੇ ਹੋ, ਉਹਨਾਂ ਦੋ ਲੜਕੀਆਂ ਦੀ ਹੈ ਜਿਹੜੀਆਂ ਘੁੰਮਣ ਗਈਆਂ ਸੀ ਔਰ ਬੱਦਲ ਫਟਣ ਦੇ ਕਾਰਨ ਲਾਪਤਾ ਹੋ ਗਈਆਂ ਨੇ। ਤਾਂ ਦੱਸ ਦਈਏ ਕਿ ਬਾਈ ਸਾਲ ਦੀ ਵੰਸ਼ਿਕਾ ਤੇ ਉਸ ਦੀ ਅ, ਸਹੇਲੀ ਜੋ ਕਿ ਬੱਦਲ ਫਟਣ ਤੋਂ ਬਾਅਦ ਲਾਪਤਾ ਹੋ ਗਈ ਸੀ। ਹੁਣ ਤੱਕ ਦੋਨਾਂ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਦਰਅਸਲ ਵੰਸ਼ਿਕਾ ਮਾਤਾ ਪਿਤਾ ਔਰ ਆਪਣੇ ਭਰਾ ਦੇ ਨਾਲ ਜੰਮੂ ਕਸ਼ਮੀਰ ਘੁੰਮਣ ਗਈ ਸੀ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਭੁਚਾਲ ਆਇਆ ਤਾਂ ਮਾਤਾ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਰਿਵਾਰ ਦੇ ਨਾਲ ਉੱਥੇ ਪਹੁੰਚੀ ਹੋਈ ਸੀ ਔਰ ਕਿਸ਼ਤਵਾੜ ਦੇ ਵਿੱਚ ਬੱਦਲ ਫਟਣ ਦੀ ਵਜ੍ਹਾ ਦੇ ਨਾਲ ਬਹੁਤ ਸਾਰੇ ਲੋਕ ਨੇ ਜਿਹੜੀ ਆਪਣੀ ਜਾਨ ਗਵਾ ਚੁੱਕੇ ਨੇ ਤੇ ਕਈ ਲੋਕ ਲਾਪਤਾ ਹੋਏ ਨੇ। ਤਾਂ ਉਹਨਾਂ ਲੋਕਾਂ ਦੇ ਵਿੱਚੋਂ ਹੀ ਇਹ ਵੰਸ਼ਿਕਾ ਤੇ ਉਸਦੀ ਸਹੇਲੀ ਦੱਸੀ ਜਾ ਰਹੀ ਹੈ।
ਜੀ ਤੁਹਾਡਾ?
ਕੈਲਾਸ਼ ਰਾਣੀ।
ਤੇ ਵੰਸ਼ਿਕਾ ਦੇ ਨਾਲ ਕੀ ਰਿਸ਼ਤਾ ਤੁਹਾਡਾ?
ਮੇਰਾ, ਮੈਂ ਉਹਨਾਂ ਦੀ ਦਾਦੀ ਹਾਂ, ਉਹ ਮੇਰੀ ਪੋਤੀ ਹੈ।
ਤੇ ਵੰਸ਼ਿਕਾ ਅ, ਕਿੰਨਾ ਕੁ ਦਿਨ ਹੋਏ ਆ ਵੰਸ਼ਿਕਾ ਘਰੋਂ ਗਈ ਹੋਈ ਸੀਗੀ?
ਦਸ ਤਰੀਕ ਦੀ ਗਈ ਦੀ ਹੈ, ਜੰਮੂ ਰਹੇ ਨੇ, ਗਿਆਰਾਂ ਤਰੀਕ ਤੋਂ ਮਚੇਲ ਮਾਤਾ ਗਏ ਨੇ।
ਜੀ।
ਉੱਥੇ ਪਹੁੰਚ ਗਏ ਨੇ ਕੋਈ ਰਾਤ ਨੂੰ। ਫਿਰ ਸਵੇਰੇ ਇਹਨਾਂ ਨੇ ਦਰਸ਼ਨ ਕੀਤੇ ਨੇ, ਦ ਚਾਰ ਪੰਜ ਘੰਟੇ ਦੀ ਲਾਈਨ ਦੇ ਵਿੱਚ ਲੱਗ ਕੇ ਇਹਨਾਂ ਨੇ ਦਰਸ਼ਨ ਕੀਤੇ ਨੇ, ਫਿਰ ਆ ਗਏ ਨੇ। ਉਹਨਾਂ ਨੇ ਮੈਨੂੰ ਵੀਡੀਓ ਦੱਸੀ ਹੈ, ਮਾਤਾ ਦੇ ਦਰਸ਼ਨ ਵੀ ਕਰਵਾਏ ਨੇ। ਕਹਿੰਦੇ ਨੇ ਉੱਪਰ ਦੇਖੋ, ਅਸਮਾਨ 'ਤੇ ਦਰਸ਼ਨ ਹੋਏ ਨੇ ਬਾਬਾ ਭੋਲੇਨਾਥ ਕੇ, ਦੇਖੋ ਸਾਕਸ਼ਾਤ ਦਰਸ਼ਨ ਹੋਏ ਨੇ ਮਾਤਾ ਜੀ। ਮੈਨੂੰ ਬਹੁਤ ਚਮਤਕਾਰ ਮਾਤਾ ਨੇ ਦੱਸੇ ਨੇ ਅਤੇ ਬਹੁਤ ਖੁਸ਼ ਹੁੰਦੇ ਪਏ ਸੀ। ਉਹ ਤੋਂ ਬਾਅਦ ਇਹ ਖਾਣਾ ਖਾਣ ਚਲੇ ਗਏ ਨੇ, ਖਾਣਾ ਖਾ ਕੇ ਸੁੱਤੇ ਨੇ, ਤਾਂ ਵੀ ਮੈਨੂੰ ਫੋਨ ਕੀਤਾ ਇਹਨਾਂ ਨੇ, ਮੰਮੀ ਅਬ ਸੋ ਰਹੇ ਹਾਂ ਹਮ। ਅਤੇ ਹੋਰ ਦੂਸਰੇ ਦਿਨ ਫਿਰ ਇਹ ਮਾ ਵਾਪਸ ਆ ਦੂਸਰੇ ਉਹ ਵਹੀ ਮਚੇਲ ਹੀ ਰਾਤ ਰਹੇ ਨੇ। ਸਵੇਰੇ ਉੱਠ ਕੇ ਇਹਨਾਂ ਨਾਸ਼ਤਾ ਨੁਸ਼ਤਾ ਕੀਤਾ ਅਤੇ ਫਿਰ ਸਾਢੇ ਨੌ ਦਸ ਵਜੇ ਮੈਨੂੰ ਕਹਿੰਦੇ ਨੇ ਅਸੀਂ ਚੱਲੇ ਹਾਂ। ਸਾਢੇ ਗਿਆਰਾਂ ਉਹ ਰਾਸਤੇ ਮੇਂ ਦੋ ਕਿਲੋ ਤਿੰਨ ਮੀਟ ਕਿਲੋ ਮਤਲਬ ਪੈਦਲ ਰਸਤਾ ਹੈ, ਬਾਈਕ 'ਤੇ ਬੈਠੇ ਨੇ। ਪਹਿਲੇ ਵੰਸ਼ਿਕਾ ਦਿਸ਼ਾ ਦੋਨੋਂ ਬੈਠੀਆਂ ਨੇ। ਉਹ ਤੋਂ ਬਾਅਦ ਇਹ ਦਸ ਮਿੰਟ ਪਹਿਲੇ ਨਿਕਲ ਗਈ ਹੈ ਵੰਸ਼ਿਕਾ ਦਿਸ਼ਾ। ਉਸ ਤੋਂ ਬਾਅਦ ਉਸਕੇ ਪਾਪਾ ਮੰਮੀ दोनों भाई वो भी मोटरसाइकिल पर बैठे हैं, वो निकल गई हैं। छोटा सा पुल है तो उस पता नहीं पुल पार किया है कि नहीं किया, ये नहीं पता। उसके बाद उसके पापा मम्मी गए हैं तो उसके उसी टाइम ही पीछे रह गए हैं और उसी टाइम बादल फटा है, वो पीछे के पीछे हो गए हैं, ये आगे निकल गए हैं, आर पार हो गया, इनका पता नहीं लगा। जब वो सारी रात वहीं रहे हैं, रोते रहे हैं और सुबह जाके रातों रात पुल बन गया था, फिर सुबह जाके इनको एंट्री हुई है, पुल पार किया इन्होंने, नीचे गए हैं पर वो बच्चे नहीं मिले।
ਤੇ ਵੰਸ਼ਿਕਾ ਪਹਿਲਾਂ ਵੀ ਅ, ਆਉਂਦੀ ਜਾਂਦੀ ਰਹਿੰਦੀ ਜੰਮੂ ਕਸ਼ਮੀਰ?
जम्मू तक, जम्मू तक, हाँ जी, जम्मू तक आंदे बहुत बारी।
ਤੇ ਨਾਲ ਹੋਰ ਕੌਣ ਕੌਣ ਗਿਆ ਸੀ?
उसके पापा मम्मी एक चाचे का लड़का, एक अपना भाई, ਹਾਂਜੀ, ਇੱਕ ਇੱਕ ਇਸਕੀ ਫਰੈਂਡ ਦਿਸ਼ਾ।
ਤੇ ਕਿੰਨੇ ਕੁ ਦਿਨ ਹੋ ਗਏ, ਹੁਣ ਪਤਾ ਨਹੀਂ ਲੱਗ ਪਾ ਰਿਹਾ?
तीन दिन हो गए हैं, तीन दिन। हाँ जी, तीन दिन हो गए हैं, नहीं पता लग रहा।
ਤੇ ਕੀ ਅਪੀਲ ਕੀ ਕਰਦੇ ਹੋ ਤੁਸੀਂ?
ਅਪੀਲ ਕਰਨੇ ਆ, ਅਸੀਂ ਸਾਰੀ ਜਗ੍ਹਾ ਇਹਨਾਂ ਦੀ ਫੋਟੋਆਂ ਸੁ- ਸਭ ਕੁਝ ਭੇਜਿਆ ਹੈ। ਸਾਨੂੰ ਯਾਰ ਦੱਸੋ ਤੁਸੀਂ ਔਰ ਇਹ ਹੈਲਪ ਕਰੋ ਸਾਡੀ, ਸਾਨੂੰ ਪਤਾ ਨਹੀਂ ਲੱਗ ਰਿਹਾ। ਅਸੀਂ ਬਹੁਤ ਪਰੇਸ਼ਾਨ ਆ, ਅਸੀਂ ਰੋ ਰਹੇ ਹਾਂ, ਸਾਰੇ ਘਰ ਦੇ ਪਰੇਸ਼ਾਨ ਨੇ, ਦਾਦਾ ਵੀ, ਦਾਦੀ, ਚਾਚਾ ਚਾਚੀ ਸਭ, ਉਹ ਰਿਸ਼ਤੇਦਾਰ ਵੀ ਮੇਰੇ ਸਭ ਬਹੁਤ ਪਰੇਸ਼ਾਨ ਆ। ਸਾਨੂੰ ਦੱਸੋ ਜਲਦੀ ਜਲਦੀ, ਇਹਨਾਂ ਦੇ ਖੋਜ ਕੇ ਦੱਸੋ ਸਾਨੂੰ ਵੀ ਇਹਨੂੰ ਪਹੁੰਚਾਓ।